ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਹੈ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਵੀਰੇ, ਆਪਾਂ ਪਿਛਲੇ ਸੰਡੇ ਮੇਰਾ ਵੀਰ ਵੀਡੀਓ ਲਾਈ ਸੀ ਓਨਲੀ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ ਮੇਰਾ ਭਰਾ ਪੰਜ ਬੱਚਿਆਂ ਦੀ, ਠੀਕ ਹੈ ਜੀ। ਇੱਕ ਬੰਦੇ ਦੇ ਕਹੇ ਤੇ ਆਪਾਂ ਵੀਰੇ ਬੱਚੇ ਉਹ ਰੋਕ ਲਏ ਸੀਗੇ, ਠੀਕ ਹੈ ਜੀ। ਬਾਕੀ ਸਾਰੇ ਆਪਾਂ ਕਸਟਮਰਾਂ ਨੂੰ ਜਵਾਬ ਦਿੱਤਾ ਸੀ। ਭਰਾ ਸੀਗਾ ਆਪਣਾ ਉਹ ਕਪੂਰਥਲੇ ਤੋਂ, ਸਤਵਿੰਦਰ ਬਾਈ ਦਾ ਨਾਮ ਸੀਗਾ ਜੀ, ਠੀਕ ਹੈ। ਤੇ ਬਾਈ ਨੇ ਕਿਹਾ ਵੀਰੇ ਬੱਚੇ ਤੁਸੀਂ ਆਪਣੇ ਲਈ ਆਹ ਰੋਕ ਲਓ ਤੇ ਬੱਚੇ ਅੱਗੇ ਨਾ ਸੇਲ ਕਰਿਓ, ਮੈਂ ਤੁਹਾਨੂੰ ਪੇਮੈਂਟ ਕਰ ਦਾਂਗਾ। ਬਟ ਭਰਾ ਨੇ ਹਾਲੇ ਤਾਈਂ ਆਪਾਂ ਨੂੰ ਮੇਰਾ ਵੀਰ ਪੇਮੈਂਟ ਨਹੀਂ ਕੀਤੀ ਜੀ, ਠੀਕ ਹੈ। ਤੇ ਵੀਰੇ ਇਸ ਕਰਕੇ ਮੈਂ ਅੱਜ ਆਹ ਵੀਡੀਓ ਦੁਬਾਰਾ ਲਾ ਰਿਹਾ ਮੇਰਾ ਭਰਾ, ਚੈੱਕ ਕਰ ਲਓ, ਠੀਕ ਹੈ ਜੀ। ਆਪਣੇ ਮੁਕੰਮਲ ਪੰਜ ਪੱਠੇ ਦਰਸ਼ਕੋ, ਪੱਠੇ ਐਸੇ ਟੌਪ ਪੱਠੇ ਨੇ, ਮੈਂ ਕਹਿੰਦਾ ਡਾਉਂਗੇ ਤੁਸੀਂ ਯਾਦ ਕਰੋਗੇ। ਬੈਸਟ ਆਫਰ ਦੇ ਵਿੱਚ ਮੇਰਾ ਵੀਰ ਆਪਣੇ ਆਹ ਬੱਚੇ ਨੇ। ਆਹ ਬੱਚੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਪਿਓਰ ਰਾਜਨਾਲੀ ਕਬੂਤਰਾਂ ਵਿੱਚੋਂ ਸਵਾਹ ਸਰਾ, ਬਿਲਕੁਲ ਪੀਲੀਆਂ ਅੱਖਾਂ, ਅੱਖ ਦੇ ਵਿੱਚ ਦੂਜੇ ਡੇਲੇ ਦੇ ਵਿੱਚ ਮੇਰਾ ਵੀਰ ਜੋਤ ਬਣਦੀ ਹੈ। ਬਾਕੀ ਆਹ ਮੁਕੰਮਲ ਚਾਰ ਬੱਚਿਆਂ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਜਿਵੇਂ ਭਰਾ ਨੇ ਆਪਾਂ ਨੂੰ ਜਿਹੜੀ ਉਹਦੀ ਚੈਟ ਆਪਣੇ ਕੋਲ ਪਈ ਹੈ, ਠੀਕ ਹੈ ਜੀ, ਭਰਾ ਦੇ ਨਾਲ ਕੋਈ ਆਪਣਾ ਗੁੱਸਾ ਗਿਲਾ, ਕੋਈ ਗਿਲਾ ਸ਼ਿਕਵਾ ਨਹੀਂ ਮੇਰਾ ਵੀਰ, ਠੀਕ ਹੈ। ਜਸਟ ਪ੍ਰੂਫ ਦੇ ਤੌਰ ਤੇ ਮੇਰਾ ਭਰਾ ਉਹ ਸੀਨ ਮੈਂ ਵਿੱਚ ਲਾਵਾਂਗਾ ਤਾਂ ਜੋ ਲੋਕਾਂ ਨੂੰ ਇਹ ਨਾ ਲੱਗੇ ਹਾਂ ਵੀ ਬੰਦਾ ਝੂਠ ਬੋਲ ਰਿਹਾ ਜਾਂ ਇਹਨਾਂ ਦੇ ਕਬੂਤਰ ਸੇਲ ਨਹੀਂ ਹੋਈ ਵੀਰੇ, ਠੀਕ ਹੈ ਜੀ। ਤੁਹਾਡੀ ਸਪੋਰਟ ਆ, ਠੀਕ ਹੈ, ਉਸ ਪਰਮਾਤਮਾ ਦੀ ਮਿਹਰ ਆ ਮੇਰਾ ਭਰਾ, ਵੀਡੀਓ ਲੱਗਦੇ ਸਾਰੇ ਜਾਨਵਰ ਆਪਣੇ ਸੇਲ ਹੋ ਜਾਂਦੇ ਨੇ। ਕਿਉਂ? ਆਪਣੇ ਜਾਨਵਰਾਂ ਦੀ ਕੁਆਲਿਟੀ ਪਲੱਸ ਆਪਣੇ ਕਬੂਤਰਾਂ ਦਾ ਜਿਹੜਾ ਰੇਟ ਹੁੰਦਾ ਆ ਉਹ ਤੁਹਾਨੂੰ ਮੰਨ ਕੇ ਚਲੋ ਪਤਾ ਹੀ ਆ। ਔਰ ਵੀਰੇ ਬੈਸਟ ਆਫਰ ਦੇ ਵਿੱਚ ਮੇਰਾ ਭਰਾ ਬੱਚੇ ਨੇ ਓਨਲੀ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ। ਕੋਈ ਬੰਦਾ ਇੰਜ ਨਾ ਕਵੇ ਕਾਸ਼ ਵੀਰੇ ਸਾਨੂੰ ਇੱਕ ਬੱਚਾ ਦੇ ਦਿਓ, ਦੋ ਦੇ ਦਿਓ, ਕੱਲਾ ਰੱਤਾ ਦੇ ਦਿਓ, ਦੋ ਰਾਜਨ ਵਾਲੇ ਦੇ ਦਿਓ, ਨਹੀਂ ਵੀਰੇ, ਪੰਜ ਬੱਚੇ ਆ, ਪੰਜ ਦੇ ਪੰਜ ਬੱਚੇ ਇਕੱਠੇ ਹੀ ਸੇਲ ਕਰਨੇ ਆ, ਫੁੱਲ ਗਰੰਟੀ ਵਾਲੇ ਮੇਰਾ ਭਰਾ ਬੱਚੇ ਆ। ਤੇ ਉਹੀ ਭਰਾ ਕੰਟੈਕਟ ਕਰੇ ਜਿਹੜੇ ਬੰਦੇ ਨੂੰ ਚੰਗੇ ਬੱਚਿਆਂ ਦੀ ਰਿਕੁਆਇਰਮੈਂਟ ਹੋਵੇ, ਠੀਕ ਹੈ। ਟਾਈਮ ਪਾਸ ਵਾਲੇ ਬੰਦੇ ਮੈਨੂੰ ਫੋਨ ਨਾ ਲਾਉਣ। ਆ ਚੈੱਕ ਕਰੋ, ਦੇਖੋ ਮੇਰਾ ਭਰਾ ਕਿਵੇਂ ਬਣਦੀ ਜੋਤ, ਪਤਾ ਲੱਗਦਾ ਹਾਂ ਵੀ ਵਾਕਈ ਬੱਚੇ ਹੈਗੇ ਨੇ। ਤੇ ਆਓ ਬਾਬਿਓ, ਹੁਣ ਆਪਾਂ ਤੁਹਾਨੂੰ ਹਲਕਾ ਇਹਨਾਂ ਦਾ ਸ਼ੌਂਕ ਕਰਾ ਦਿੰਦੇ ਆ ਜੀ। ਦਰਸ਼ਕੋ, ਆ ਤੁਸੀਂ ਚੈੱਕ ਕਰ ਸਕਦੇ ਹੋ, ਪਿਛਲੇ ਸੰਡੇ ਆਪਾਂ ਵੀਡੀਓ ਲਾਈ ਸੀ ਮੇਰਾ ਵੀਰ, ਤੇ ਬਾਈ ਨੂੰ ਆਪਾਂ ਲਿੰਕ ਵੀ ਸ਼ੇਅਰ ਕਰਿਆ ਸੀਗਾ ਉਸ ਚੀਜ਼ ਦਾ। ਤੇ ਬਾਈ ਨੇ ਆਪਾਂ ਨੂੰ ਮੈਸੇਜ ਕਰਿਆ ਸੀ, ਬ్రో ਮੈਂ ਮਾਰਨਿੰਗ ਪੈਸੇ ਪਾ ਦੇਵਾਂਗਾ, ਡੀਨ ਆਪਣੀ ਡੱਲ ਹੈ ਜੀ, ਯਾਨੀ ਕਿ ਡਨ ਹੈ। ਤੇ ਉਦੋਂ ਬਾਅਦ ਬੱਚੇ ਆਪਾਂ ਬਾਈ ਦੇ ਰੋਕ ਕੇ ਰੱਖ ਲਏ ਸੀ ਮੇਰਾ ਵੀਰ, ਠੀਕ ਹੈ ਜੀ। ਤੇ ਉਦੋਂ ਬਾਅਦ ਕਾਫੀ ਮੰਨ ਕੇ ਚਲੋ ਟਾਈਮ ਨਿਕਲ ਗਿਆ, ਤੇ ਬਾਈ ਨੂੰ ਆਪਾਂ ਮੈਸੇਜ ਵੀ ਕਰਿਆ ਸੀ ਵੀਰੇ ਕਿ ਤੁਸੀਂ ਪੇਮੈਂਟ ਕਰ ਦਿਓ, ਬੱਚੇ ਆਪਾਂ ਤੁਹਾਡੇ ਫਿਰ ਭੇਜ ਦਿਆਂਗੇ। ਤੇ ਬਾਈ ਨੇ ਕਿਹਾ ਓਕੇ ਵੀਰ, ਮੈਂ ਅੱਜ ਯਾਨੀ ਕਿ ਕਰ ਦੇਵਾਂਗਾ ਤੁਹਾਨੂੰ। ਤੇ ਉਦੋਂ ਬਾਅਦ ਵੀ ਮੈਂ ਇੱਕ ਦੋ ਦਿਨਾਂ ਬਾਅਦ ਆ ਦੇਖੋ ਵੈਡਨਸਡੇ ਨੂੰ ਮੈਂ ਮੈਸੇਜ ਪਾਇਆ ਸੀਗਾ, ਵੋਇਸ ਰਿਕਾਰਡਿੰਗ ਪਾਈ ਸੀ ਕਿ ਵੀਰੇ ਤੁਸੀਂ ਆਪਣੀ ਪੇਮੈਂਟ ਲਾ ਦਿਓ ਤੇ ਬੱਚੇ ਮੈਂ ਭੇਜ ਦਿੰਦਾ ਆ, ਹੈ ਨਾ। ਤੇ ਬ੍ਰਦਰ ਨੇ ਲਿਖਿਆ ਕੋਈ ਗੱਲ ਨਹੀਂ ਵੀਰੇ, ਮੈਂ ਤੁਹਾਨੂੰ ਕਿਊ ਆਰ ਸੈਂਡ ਕਰਦਾ, ਕੁਛ ਟਾਈਮ ਬਾਅਦ ਤੁਹਾਨੂੰ ਸੈਂਡ ਕਰ ਦਿੰਦਾ ਆ। ਤੇ ਆਪਾਂ ਬਾਰਕੋਡ ਵੀ ਭੇਜਿਆ ਸੀਗਾ ਜੀ। ਛੇ ਬੱਚੇ ਸੀ ਟੋਟਲ, ਤੇ ਯਾਨੀ ਕਿ ਤਿੰਨ ਹਜ਼ਾਰ ਉਹਨਾਂ ਦਾ ਬਣਦਾ ਸੀ, ਪਲੱਸ ਤਿੰਨ ਸੌ ਉਹਨਾਂ ਦਾ ਡਿਲੀਵਰੀ ਚਾਰਜ ਸੀਗਾ ਜੀ ਐਕਸਟਰਾ, ਠੀਕ ਹੈ, ਕਪੂਰਥਲੇ ਦਾ ਮੇਰਾ ਵੀਰ। ਤੇ ਉਦੋਂ ਬਾਅਦ ਤੁਹਾਡੇ ਸਾਹਮਣੇ ਆ ਜੀ, ਭਰਾ ਨੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਠੀਕ ਹੈ ਜੀ। ਬਾਈ ਦੇ ਨਾਲ ਆਪਣਾ ਕੋਈ ਯਾਨੀ ਕਿ ਗੁੱਸਾ ਗਿਲਾ, ਕੋਈ ਗਿਲਾ ਸ਼ਿਕਵਾ ਨਹੀਂ ਗਾ, ਬਸ ਆਪਾਂ ਨੂੰ ਗੁੱਸਾ ਮਾੜਾ ਮੋਟਾ ਇਸ ਗੱਲ ਦਾ ਕਿ ਜਿਹੜਾ ਬਾਈ ਨੇ ਸਾਡਾ ਟਾਈਮ ਖਰਾਬ ਕੀਤਾ, ਹਨਾ ਵੀਰੇ, ਕਿਉਂਕਿ ਵੀਰੇ ਸਾਡੀ ਚੀਜ਼ ਨਾਲ ਦੀ ਨਾਲ ਨਿਕਲਦੀ ਆ ਜੀ, ਜਿਸ ਰੇਟ ਦੇ ਵਿੱਚ ਆਪਾਂ ਜਾਨਵਰ ਦੇ ਦਈਦੇ ਨੇ। ਬਾਕੀ ਚਲੋ ਕੋਈ ਨਹੀਂ, ਹਲਕਾ ਤੁਹਾਨੂੰ ਪ੍ਰੂਫ ਲਾਉਣਾ ਸੀ ਵੀਡੀਓ ਵਿੱਚ, ਉਹ ਆਪਾਂ ਲਾਤਾ ਆ, ਠੀਕ ਹੈ ਜੀ। ਵੀ ਬਾਬਿਓ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ, ਪਿਓਰ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਠੀਕ ਹੈ ਜੀ। ਐ ਰੰਗਾ ਰੱਤਾ ਪੱਠਾ, ਚਿੱਟੀਆਂ ਅੱਖਾਂ, ਭੂਰੀ ਜੀ ਨੋਕ। ਬਾਕੀ ਤੁਹਾਨੂੰ ਚੈੱਕ ਕਰਾਉਣਾ ਜੀ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ। ਪੱਲੇ ਦੀ ਕੁਆਲਿਟੀ, ਨਿੱਗਰ ਚੌੜੇ ਪੱਲੇ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ। ਬਿਲਕੁਲ ਪੂਛਾਂ ਹੀ ਕੰਨੀਆਂ ਤੇ ਆਹ ਦਰਸ਼ਕੋ ਬੱਚੇ ਆਪਣੇ ਦੇ ਪੈਰ ਬਿਲਕੁਲ ਲਾਲ ਸੁਰਖ ਪੈਰਾਂ ਦਾ ਮੇਰਾ ਵੀਰ ਆਪਣਾ ਇਹ ਬੱਚਾ ਆ। ਚੈੱਕ ਕਰ ਲਓ ਕੱਦ ਕਾਠ। ਤੇ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆਹ ਅਗਲਾ ਪੱਠਾ ਚੈੱਕ ਕਰ ਲਓ ਜੀ, ਠੀਕ ਆ। ਪਿਓਰ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ, ਕੱਦ ਕਾਠ ਬੱਚਿਆਂ ਦਾ ਦਰਸ਼ਕੋ ਚੈੱਕ ਕਰੋ, ਠੀਕ ਹੈ ਜੀ। ਪੂਰੇ ਉੱਚੇ ਲੰਮੇ ਚੌੜੇ ਚੌੜੇ ਨਿੱਗਰ ਪੱਲਿਆਂ ਦੇ ਬੱਚੇ, ਔਰ ਵੀਰੇ ਇਹ ਨਹੀਂ ਕੋਈ ਵੱਡੀ ਉਮਰ ਦੇ ਆ, ਸਿਰਫ ਦੋ ਦੋ ਕਲੀਆਂ ਦੇ ਪੱਠੇ ਆ ਜੀ। ਬੰਦਾ ਟੌਪ ਦੀਆਂ ਬਾਜ਼ੀਆਂ ਛੱਡਦਾ ਜਿਹਦੇ ਘਰੋਂ ਆਹ ਬੱਚੇ ਆਏ ਹੋਏ ਆ, ਠੀਕ ਆ ਵੀ। ਬਾਈ ਵੀ ਆਪਣੀ ਵੀਡੀਓ ਦੇਂਦਾ, ਭਰਾ ਕਹਿੰਦਾ ਕੋਈ ਨਹੀਂ ਵੀਰੇ, ਤੁਸੀਂ ਆਫਰ ਲਾਉਣੀ ਆ, ਤੁਹਾਨੂੰ ਉਹ ਰੇਟ ਦੇ ਵਿੱਚ ਮੇਰਾ ਭਰਾ ਬੱਚੇ ਦਿਆਂਗੇ ਕਿ ਚਲੋ ਜਿਹੜੇ ਬੰਦੇ ਕੋਲੇ ਜਾਣਗੇ, ਠੀਕ ਹੈ ਜੀ, ਕਿਸੇ ਮਾਤੜ ਬੰਦੇ ਦਾ ਵੀ ਆਪਾਂ ਸ਼ੌਂਕ ਪੁਗਾ ਦਿਆਂਗੇ। ਵੀਰੇ ਉਦੋਂ ਬਹੁਤ ਖੁਸ਼ੀ ਹੁੰਦੀ ਜਦੋਂ ਮੰਨ ਕੇ ਚੱਲੋ ਕੋਈ ਦੂਜੇ ਭਰਾ, ਠੀਕ ਹੈ ਜੀ, ਸਾਨੂੰ ਸਪੋਰਟ ਕਰਦੇ ਆ। ਉਹਨਾਂ ਦੀ ਬਦੌਲਤ ਹੀ ਆਪਾਂ ਤੁਹਾਨੂੰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਟੌਪ ਨਸਲਾਂ ਦਾ ਮੇਰਾ ਭਰਾ ਸ਼ੌਂਕ ਕਰਾਈਦਾ, ਠੀਕ ਹੈ। ਬਾਕੀ ਮੇਰਾ ਭਰਾ ਵਹਿਮ ਨਹੀਂ ਰੱਖਣਾ ਚਾਹੀਦਾ ਹਾਂ ਵੀ ਕਿ ਸਾਡੇ ਕੋਲੇ ਕਬੂਤਰ ਚੰਗੇ ਆ, ਪਤਾ ਬਾਹਰ ਜਾ ਕੇ ਬਾਜ਼ੀਆਂ 'ਤੇ ਲੱਗਦਾ ਮੇਰਾ ਵੀਰ, ਠੀਕ ਹੈ ਜੀ। ਇਹ ਤਾਂ ਘਰੇ ਆਪਦੇ ਆਪ ਨੂੰ ਵੀਰੇ ਹਰ ਬੰਦਾ ਅੱਜ ਕੱਲ੍ਹ ਖਿਡਾਰੀ ਯਾਨੀ ਕਿ ਘੁਮਾਉਂਦਾ ਵਾ, ਜਿਹਨੇ ਕਦੇ ਬਾਹਰ ਬਾਜੀ 'ਤੇ ਓਲਾ ਵੀ ਨਾ ਦਿੱਤਾ ਹੋਵੇ। ਤੇ ਹੁਣ ਮੈਂ ਤੁਹਾਨੂੰ ਮੈਂ ਅਗਲਾ ਬੱਚਾ ਵਿਖਾਉਣਾ ਵੀ ਬਾਬਿਓ, ਆਪਣਾ ਅਗਲਾ ਪੱਠਾ ਚੈੱਕ ਕਰ ਲਓ ਮੇਰਾ ਭਰਾ, ਪਿਓਰ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਜੀ, ਉਸੇ ਪੱਠੇ ਦਾ ਸਗਾ ਭਰਾ ਆ, ਚੈੱਕ ਕਰ ਲਓ, ਠੀਕ ਹੈ ਜੀ। ਪੀਲੀਆਂ ਅੱਖਾਂ ਵੀਰੇ, ਇਹਨਾਂ ਦੇ ਰੰਗ ਮੈਂ ਤਾਂ ਲਾਤਾ ਸੀਗਾ ਕਿ ਸਾਨੂੰ ਪਛਾਣਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਠੀਕ ਹੈ ਜੀ। ਬਟ ਹੁਣ ਜਿਹੜੀ ਕਹਾਣੀ ਸੀਗੀ ਪੂਰੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਆ ਬਕਾਇਦਾ ਆਪਾਂ ਤੁਹਾਨੂੰ ਵੀਡੀਓ ਵਿੱਚ ਉਹਦਾ, ਯਾਨੀ ਕਿ ਹਲਕੀ ਜਿਹੀ ਤੁਹਾਨੂੰ ਮੈਂ ਜਿਹੜੀ ਭਰਾ ਦੀ ਚੈਟ ਸੀ ਉਹਦਾ ਤੁਹਾਨੂੰ ਆਪਾਂ ਕਲਿੱਪ ਵੀ ਲਾਤਾ ਵੀਡੀਓ ਦੇ ਵਿੱਚ, ਠੀਕ ਹੈ। ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚੌੜੇ ਨਿੱਗਰ ਪੱਲੇ ਦਾ ਆਪਣਾ ਇਹ ਪੱਠਾ ਆ, ਠੀਕ ਹੈ ਜੀ। ਤੇ ਆਹ ਦਰਸ਼ਕੋ ਬੱਚੇ ਆਪਣੇ ਦੀ ਅੱਖ ਹੈ ਜੀ, ਬਿਲਕੁਲ ਪੀਲੀਆਂ ਅੱਖਾਂ ਦੇ ਵਿੱਚ ਹਲਕੀ ਜਿਹੀ ਹਰੇ ਵਾਈ ਆ, ਚੈੱਕ ਕਰੋ ਮੇਰਾ ਵੀਰ ਕੁਆਲਿਟੀ, ਠੀਕ ਹੈ। ਤੇ ਆਹ ਦਰਸ਼ਕੋ ਬੱਚੇ ਆਪਣੇ ਦੇ ਪੈਰ। ਬਾਕੀ ਉਸ ਭਰਾ ਦੇ ਨਾਲ ਆਪਣਾ ਵੀਰੇ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਕੁਛ ਨਹੀਂ, ਬਸ ਵੀਰੇ ਮੰਨ ਕੇ ਚੱਲੋ ਥੋੜ੍ਹਾ ਜਿਹਾ ਗੁੱਸਾ ਇਸ ਗੱਲ ਦਾ ਕਿ ਭਰਾ ਨੇ ਬਿਲਕੁਲ ਐਨ ਮੌਕੇ 'ਤੇ ਆ ਕੇ ਆਪਾਂ ਨੂੰ ਜਵਾਬ ਦਿੱਤਾ, ਠੀਕ ਹੈ ਜੀ। ਵੀਰੇ ਬੰਦਾ ਪਹਿਲਾਂ ਜਵਾਬ ਦੇ ਦੇਣਾ, ਉਹਦੇ ਵਿੱਚ ਕੋਈ ਗੁੱਸਾ ਗਿਲਾ ਨਹੀਂ ਹੁੰਦਾ ਬੰਦੇ ਨੂੰ। ਚਲੋ ਗੁੱਸਾ ਗਿਲਾ ਹੁਣ ਵੀ ਨਹੀਂ, ਭਰਾ ਨਾਲ ਜੋ ਪਿਆਰ ਪਹਿਲਾਂ ਸੀ ਉਹ ਉਹੀ ਪਿਆਰ ਮੇਰਾ ਭਰਾ ਹੁਣ ਆ। ਤੇ ਆਹ ਸੀਗਾ ਦਰਸ਼ਕੋ ਆਪਣੇ ਮੁਕੰਮਲ ਬੱਚੇ, ਤੇ ਮੇਰਾ ਭਰਾ ਬੈਸਟ ਆਫਰ ਦੇ ਵਿੱਚ ਬੱਚੇ ਨੇ ਓਨਲੀ ਛੇ ਸੌ ਰੁਪਏ ਪਰ ਦੇ ਹਿਸਾਬ ਦੇ ਨਾਲ। ਤੇ ਜਿਹੜੇ ਕਿਸੇ ਭਰਾ ਨੂੰ ਟੌਪ ਬੱਚਿਆਂ ਦੀ ਰਿਕੁਆਇਰਮੈਂਟ ਹੋਵੇ ਆਪਣੇ ਨਾਲ ਕੰਟੈਕਟ ਕਰ ਸਕਦਾ। ਬਾਕੀ ਇੱਕ ਪੱਠਾ ਹੋਰ ਆ ਰਾਜਾਂ ਵਾਲੇ ਕਬੂਤਰਾਂ ਵਿੱਚੋਂ, ਉਹਦੇ ਜੋਤ ਬਣਦੀ ਆ, ਤੁਹਾਨੂੰ ਮੈਂ ਉਹਦਾ ਵੀ ਸ਼ੌਂਕ ਕਰਾ ਦਿੰਦਾ।
ਹਾਂਜੀ ਵੀ ਬਾਬਿਓ, ਆਹ ਆਪਣਾ ਲਾਸਟ ਪੱਠੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਬੱਚੇ ਆਪਣੀ ਦੀ ਅੱਖ ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ, ਦੱਸਿਓ ਲਾਜ਼ਮੀ ਕਮੈਂਟ ਕਰਕੇ। ਤੇ ਆਹ ਦਰਸ਼ਕੋ ਬੱਚੇ ਆਪਣੇ ਦਾ ਪੱਲਾ ਜੀ ਦੇਖੋ ਮੇਰਾ ਭਰਾ, ਕਿੱਡੇ ਨਿੱਗਰ ਚੌੜੇ ਇੱਕ ਸਾਰ ਚਿਣਿਆ ਹੋਇਆ ਮੇਰਾ ਵੀਰ, ਬਿਲਕੁਲ ਤਰਾਸ਼ਾ ਹੋਇਆ ਪੱਲਾ, ਕੋਈ ਗੈਬ ਨਹੀਂ ਕੋਈ ਕਹੋ ਨਹੀਂ। ਠੀਕ ਹੈ ਜੀ, ਹਲਕਾ ਜਿਹਾ ਮੈਲਾ ਬੱਚਾ ਇਹ। ਤੇ ਆਹ ਲਓ ਜੀ, ਆਹ ਹੈਕ ਵੀਰੇ ਜਮਾਂਦਰੂ ਆ, ਕੋਈ ਰੰਗ ਨਹੀਂ ਲੱਗਿਆ ਕੋਈ ਕੁਛ ਨਹੀਂ। ਠੀਕ ਹੈ, ਚੈੱਕ ਕਰ ਸਕਦੇ ਆ। ਆਹ ਲਓ ਜੀ, ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਪੱਠਾ। ਤੇ ਆਓ ਮੇਰਾ ਵੀਰ ਹੁਣ ਆਪਾਂ ਤੁਹਾਨੂੰ ਸਾਰੇ ਬੱਚੇ ਇਹ ਦੁਬਾਰਾ ਤੋਂ ਛੱਤੀ ਉੱਤੇ ਛੱਡ ਕੇ ਵਿਖਾਉਣੇ ਆ। ਵੀ ਬਾਬਿਓ ਦੁਬਾਰਾ ਤੋਂ ਕਰਾਂ ਮੇਰਾ ਭਰਾ ਮੁਕੰਮਲ ਆਪਣੇ ਸਾਰੇ ਬੱਚਿਆਂ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ ਸਾਰੇ ਬੱਚੇ ਬਿਲਕੁਲ ਤੰਦਰੁਸਤ ਆ, ਕੋਈ ਬਿਮਾਰ ਨਹੀਂ ਕੋਈ ਸ਼ਿਮਾਰ ਨਹੀਂ, ਚੈੱਕ ਕਰ ਸਕਦੇ ਹੋ। ਤੇ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਤੇ ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਸਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।